ਆਹ ਪੰਜਾਬੀ ਬਜ਼ੁਰਗ ਦਾ ਨਾ ਜਹਾਜ਼ ਵਾਲਿਆਂ ਨਾਲ ਪੈ ਗਿਆ ਪੰਗਾ, ਕਹਿੰਦਾ ਬਰੋਬਰ ਦਿਓ ਮੈਨੂੰ ਪੈਗ ਪਾ ਕੇ। ਪੈਸੇ ਵੀ ਕੱਟ ਲਏ ਤੇ ਪੈਗ ਵੀ ਨਹੀਂ ਲਵਾ ਰਹੇ। ਤੇ ਦੇਖੋ ਬਾਪੂ ਨੇ ਜਹਾਜ਼ ਵਿੱਚ ਕਿਵੇਂ ਪਾਇਆ ਰੌਲਾ।
ਕਿੰਨੇ ਪੈਸੇ ਦਿੱਤੇ ਨੇ ਵਿੱਚ ਵਿਸਕੀ ਦੇ? ਕਿੰਨੇ ਪੈਸੇ ਦਿੱਤੇ ਨੇ ਵਿੱਚ ਵਿਸਕੀ ਦੇ? ਕਿੰਨੇ ਪੈਸੇ ਦਿੱਤੇ ਨੇ ਵਿੱਚ ਵਿਸਕੀ ਦੇ?
ਇਸ ਬਜ਼ੁਰਗ ਨੇ ਤਾਂ ਬਈ ਕਮਾਲ ਕਰਤੀ, ਸਾਰੇ ਸਟਾਫ ਦੇ ਨਾਲ ਨਾ ਦੇਖੋ ਕਿਵੇਂ ਬਹਿਸ ਕਰਨ ਲੱਗ ਜਾਂਦਾ। ਹਾਂਜੀ, ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਕਦੇ ਵੀ ਨਾ ਆਪਣੇ ਆਪ ਦੇ ਉੱਤੋਂ ਨਾ ਸੰਗਿਆ ਨਾ ਕਰੋ ਵੀ ਲੋਕ ਸਾਨੂੰ ਕੀ ਕਹਿਣਗੇ। ਆਹ ਵੀਰ ਨੇ ਨਾ ਨਵਾਂ ਰੁਜ਼ਗਾਰ ਚਲਾਇਆ ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ ਤੇ ਵੀਰ ਦਾ ਹੌਸਲਾ ਦੇਖੋ ਯਾਰ, ਗਾਹਕ ਭਾਵੇਂ ਘੱਟ ਹੀ ਆਉਂਦੇ ਨੇ ਵੀਰ ਦੇ ਕੋਲੇ ਜੂਸ ਪੀਣ ਤੇ ਵੀਰ ਦੀ ਹਿੰਮਤ ਦੇਖੋ ਯਾਰ। ਜਿਹੜਾ ਹੱਕ ਦੀ ਕਮਾਈ ਖਾਂਦਾ ਨਾ ਯਾਰ, ਉਹਦਾ ਪਰਮਾਤਮਾ ਵੀ ਸਾਥ ਦਿੰਦਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।